ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ (ਭਾਗ 135)। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਬੜਾ ਪਿਆਰਾ ਸ਼ਬਦ, ਬੜਾ ਆਨੰਦਮਈ ਤੇ ਨਸੀਹਤ ਦੇਣ ਵਾਲਾ, ਇਸ ਦੀ ਆਪਾਂ ਵਿਚਾਰ ਕਰ ਰਹੇ ਹਾਂ। ਸੰਗ ਤੇਰੇ ਹਰ ਬਸਤ ਨੀਤ, ਹਰ ਬਸਤ ਨੀਤ। ਨਿਸ ਬਾਸੁਰ ਭਜ ਤਾਹੇ ਮੀਤ। ਨਿਸ ਬਾਸੁਰ ਭਜ ਤਾਹੇ ਮੀਤ। ਸੰਗ ਤੇਰੇ ਹਰ ਬਸਤ ਨੀਤ। ਗੁਰੂ ਜੀ ਕਹਿੰਦੇ ਹਨ, ਹੇ ਪਿਆਰੇ ਮਨੁੱਖ, ਤੇਰੇ ਨਾਲ ਹਰ ਵਕਤ ਹਰ ਈਸ਼ਵਰ ਵਾਹਿਗੁਰੂ ਵਸ ਰਿਹਾ ਹੈ, ਨੂੰ ਤੇਰੇ ਅੰਦਰ ਵਸ ਰਿਹਾ ਹੈ। ਨਿਤ ਹਰ ਵਕਤ, ਹਰ ਵਕਤ ਤੇਰੇ ਨਾਲ, ਤੇਰੇ ਅੰਦਰ, ਤੇਰੇ ਤਨ ਮਨ ਦੇ ਅੰਦਰ ਉਹ ਵਸ ਰਿਹਾ ਹੈ। ਤੇਰੇ ਹਰ ਬਾਡੀ ਸੈੱਲ ਵਿੱਚ, ਜਿਹੜੇ ਕਿ ਕਰੀਬ 70 ਲੱਖ ਕਰੋੜ ਦੇ ਹਨ, ਹਰ ਦੇ ਵਿੱਚ ਉਹ ਮਹਾਨ ਪਿਆਰਾ ਈਸ਼ਵਰ ਵਸ ਰਿਹਾ ਹੈ। ਅਸੀਂ ਗੁਰੂ ਪਿਆਰਿਓ ਈਸ਼ਵਰ ਦੀ ਹੀ ਰਚਨਾ ਹਾਂ। ਈਸ਼ਵਰ ਜੋ ਨਿਰੋਲ ਸੱਚ ਹੈ, ਸਰਬ ਵਿਆਪਕ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਦੁਈ ਕੁਦਰਤ ਸਾਜੀਐ, ਵਿੱਚ ਆਸਣ ਬੈਠਾ ਡਿਠੋ ਚਾਉ। ਗੁਰੂ ਜੀ ਦੱਸ ਰਹੇ ਹਨ ਆਸਾ ਦੀ ਵਾਰ ਦੇ ਵਿੱਚ ਤੋਂ ਕਿ ਉਹ ਪਿਆਰਾ ਵਾਹਿਗੁਰੂ ਆਪਣੇ ਆਪ ਨੂੰ ਇੱਕ ਦਿਨ ਉਸਨੇ ਪ੍ਰਗਟ ਕਰ ਦਿੱਤਾ, ਕਿਉਂਕਿ ਨਿਰੰਤਰ ਉਹ ਵਸ ਰਿਹਾ ਸੀ, ਵਸ ਰਿਹਾ ਹੈ ਤੇ ਵਸਦਾ ਰਹੇਗਾ। ਉਸਨੇ ਇੱਕ ਦਿਨ ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ ਤੇ ਆਪਣਾ ਨਾਮ ਵੀ ਰੱਖ ਦਿੱਤਾ ਸੱਚ, ਸਤਨਾਮ। ਅਸੀਂ ਮੂਲ ਮੰਤਰ ਚੋਂ ਪੜ੍ਹਦੇ ਹਾਂ ਨਾ, ਸਤਨਾਮ।
ਆਪਣਾ ਨਾਮ ਦੱਸ ਦਿੱਤਾ ਕਿ ਮੇਰਾ ਨਾਮ ਸੱਚ ਹੈ, ਤੇ ਫਿਰ ਸਾਰੀ ਸ੍ਰਿਸ਼ਟੀ ਦੀ ਰਚਨਾ ਕਰ ਦਿੱਤੀ। ਤੇ ਰਚਨਾ ਕੀਤਾ ਪਸਾਉ ਏਕੋ ਕੁਆਉ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਉਹ ਸਾਰੀ ਕੁਦਰਤ ਨੂੰ ਰਚ ਦਿੱਤਾ, ਕੁਦਰਤ ਭਾਵ ਸ੍ਰਿਸ਼ਟੀ ਨੂੰ, ਉਸ ਦੇ ਅੱਗੋਂ ਬਣਾਏ ਹੋਏ ਅਸੂਲਾਂ ਨੂੰ, ਤੇ ਫਿਰ ਉਸ ਵਿੱਚ ਆਪ ਸਥਾਪਿਤ ਹੋ ਗਿਆ, ਬੈਠ ਗਿਆ, ਲੁਕ ਗਿਆ, ਗੁਪਤ ਹੋ ਗਿਆ ਤੇ ਸਭ ਨੂੰ ਬੈਠਾ ਚਾਅ ਦੇ ਨਾਲ ਖੁਸ਼ੀ-ਖੁਸ਼ੀ ਦੇਖਣ ਲੱਗ ਪਿਆ ਆਪਣੀ ਰਚਨਾ ਦਾ ਖੇਲ ਤਮਾਸ਼ਾ ਕੀ ਹੋ ਰਿਹਾ ਹੈ। ਉਹ ਸੱਚਾ ਪਿਆਰਾ ਈਸ਼ਵਰ ਹੇ ਮਨੁੱਖ ਤੇਰੇ ਨਾਲ ਹੈ, ਗੁਰੂ ਜੀ ਕਹਿ ਰਹੇ ਹਨ, ਹਰ ਵਕਤ ਤੇਰੇ ਨਾਲ ਹੈ ਤੇ ਉਹ ਤੇਰਾ ਸਭ ਕੁਛ ਨੋਟ ਵੀ ਕਰਦਾ ਹੈ ਕਿ ਤੂੰ ਕੀ ਕਰ ਰਿਹਾ ਹੈ, ਚੰਗੇ ਕਰਮ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਜੇ ਹਰ ਪਰਮਾਤਮਾ ਉਹੋ ਜਿਹਾ ਹੀ ਉਹ ਚਾਹੁੰਦਾ ਕਿ ਮੇਰੇ ਬੱਚੇ ਵੀ ਮੇਰੇ ਵਰਗੇ ਹੀ ਹੋਣ, ਸੱਚੇ ਸੁੱਚੇ ਕਰੈਕਟਰ ਵਾਲੇ, ਆਚਰਣ ਵਾਲੇ, ਉਸੇ ਤਰ੍ਹਾਂ ਜੀਵਨ ਜੀਣ ਅਤੇ ਖੁਸ਼ੀ ਖੁਸ਼ੀ ਜੀਵਨ ਜੀਣ, ਕੋਈ ਸੱਚ ਦੀ ਰੇਖਾ ਤੋਂ ਬਾਹਰ ਨਾ ਜਾਣ। ਫਿਰ ਦੂਸਰੀ ਲਾਈਨ ਵਿੱਚ ਗੁਰੂ ਜੀ ਕਹਿੰਦੇ ਨੇ, ਨਿਸ ਬਾਸਰ ਨਿਸ ਬਾਸਰ ਤਾਹੈ ਭਜ ਨੀਤ, ਨਿਸ ਬਾਸਰ ਭਜ ਤਾਹੈ ਮੀਤ। ਵਾਹਿਗੁਰੂ ਗੁਰੂ ਜੀ ਕਹਿੰਦੇ ਹਨ, ਇਸ ਕਰਕੇ ਹੇ ਮੇਰੇ ਪਿਆਰੇ ਬੱਚੇ ਮਨੁੱਖ, ਤੂੰ ਫਿਰ ਹਰ ਵਕਤ ਹੀ ਉਸ ਪਿਆਰੇ ਮਿੱਤਰ ਨੂੰ ਜਿਹੜਾ ਤੇਰੇ ਹਰ ਵੇਲੇ ਤੇਰੇ ਲਈ ਉਹ ਸਹਾਈ ਹੈ, ਤੇਰੇ ਉਹ ਕੰਮ ਸਭ ਸਵਾਰਦਾ ਹੈ, ਕਰਦਾ ਹੈ, ਚੰਗੀਆਂ ਗੱਲਾਂ ਤੈਨੂੰ ਸਮਝਾਉਂਦਾ ਹੈ, ਤੇਰਾ ਖਿਆਲ ਰੱਖਦਾ ਹੈ, ਤੈਨੂੰ ਕਦੀ ਕਦੀ ਉਹ ਉਪਦੇਸ਼ ਵੀ ਦਿੰਦਾ ਰਹਿੰਦਾ ਹੈ। ਇੰਟਿਊਸ਼ਨ ਦੇ ਤੌਰ 'ਤੇ ਸਾਨੂੰ ਇੰਟਿਊਸ਼ਨ ਆਉਂਦੀਆਂ ਹਨ, ਅਸੀਂ ਨੋਟ ਕਰੀਏ, ਵਿੱਚ ਧਿਆਨ ਕਰੀਏ ਤਾਂ ਸਾਨੂੰ ਬੜੇ ਪਵਿੱਤਰ ਵਿਚਾਰ ਆਉਂਦੇ ਹਨ। ਇਹ ਸਾਰੇ ਉਹ ਪਰਮਾਤਮਾ ਅੰਦਰ ਬੈਠਾ ਹੋਇਆ ਸਾਡੇ ਸਾਨੂੰ ਭੇਜਦਾ ਰਹਿੰਦਾ ਹੈ।
ਉਹ ਬਹੁਤ ਹੀ ਪਿਆਰਾ ਹੈ, ਬਹੁਤ ਹੀ ਪਿਆਰਾ ਹੈ। ਉਹ ਮੀਤ ਹੈ ਸਾਡਾ, ਮਿੱਤਰ ਹੈਗਾ, ਦੁਸ਼ਮਣ ਨਹੀਂ ਹੈਗਾ, ਮਿੱਤਰ ਹੈਗਾ। ਸਾਡਾ ਮਾਤਾ ਵੀ ਹੈ, ਪਿਤਾ ਵੀ ਹੈ, ਸਾਡਾ ਰਚਨਹਾਰ ਵੀ ਹੈ, ਸਾਡਾ ਮਿੱਤਰ ਵੀ ਹੈ। ਉਸ ਨੂੰ ਹਮੇਸ਼ਾ ਹੀ ਭਜ, ਹਮੇਸ਼ਾ ਯਾਦ ਰੱਖ। ਜੇ ਤੂੰ ਮਿੱਤਰ ਅਸਾਡੜਾ, ਜੇ ਤੂੰ ਮਿੱਤਰ ਅਸਾਡੜਾ, ਇੱਕ ਪੋਰੀ ਨਾ ਵਿਛੋੜ। ਜੇ ਤੂੰ ਮਿੱਤਰ ਅਸਾਡੜਾ, ਇੱਕ ਪੋਰੀ ਨਾ ਵਿਛੋੜ। ਹੇ ਈਸ਼ਵਰ, ਤੂੰ ਜੇ ਮਿੱਤਰ ਹੈ ਨਾ ਸਾਡਾ, ਤੇ ਸਾਨੂੰ ਆਪਣੇ ਨਾਲੋਂ ਬਿਲਕੁਲ ਨਾ ਵਿਛੋੜ, ਇੱਕ ਛਿਨ ਲਈ ਵੀ ਨਹੀਂ, ਫੌਰੀ ਤੌਰ 'ਤੇ ਵੀ ਨਹੀਂ। ਮਿੱਤਰ ਹਮੇਸ਼ਾ ਹੀ ਸਾਥ ਦਿੰਦਾ। ਤੂੰ ਮਿੱਤਰ ਬਣ ਕੇ ਰਹਿ, ਤੂੰ ਤਾਂ ਮਿੱਤਰ ਬਣ ਹੈ ਹੀ ਤੇ ਰਹਿਣਾ। ਮੈਂ ਵਿਚਾਰਨਾ ਹੈਗਾ ਕਿ ਮੈਂ ਮਿੱਤਰਤਾ ਨਿਭਾਉਣੀ ਹੈ ਤਾਂ ਮੈਂ ਤੇਰਾ ਭਜਨ ਕਰਨਾ ਹੈ, ਤੈਨੂੰ ਭਜਣਾ ਹੈ, ਆਪਣੇ ਆਚਰਣ ਵਿੱਚ ਤੈਨੂੰ ਜੀਣਾ ਹੈ, ਮੈਂ ਤੈਨੂੰ ਸੱਚ ਨੂੰ ਜੀਣਾ ਹੈ, ਮੈਂ ਆਪਣਾ ਆਚਰਣ ਉੱਚਾ ਸੁੱਚਾ ਬਣਾਉਣਾ ਹੈ ਅਤੇ ਇਸ ਤਰ੍ਹਾਂ ਜੀਣਾ ਹੈ, ਕਿਉਂਕਿ ਤੂੰ ਮੇਰਾ ਮਿੱਤਰ ਹੈ। ਮੈਂ ਤੈਨੂੰ ਹਰ ਵੇਲੇ ਇਸ ਕਰਕੇ ਤੇਰਾ ਭਜਨ ਕਰਨਾ ਹੈ, ਤੇਰੇ ਗੁਣਾਂ ਨੂੰ ਯਾਦ ਰੱਖਣਾ ਹੈ, ਉਹਨਾਂ ਨੂੰ ਅਪਣਾਉਣਾ ਹੈ ਅਤੇ ਉਹਨਾਂ ਦੀ ਵਰਤੋਂ ਕਰਨੀ ਹੈ, ਉਹਨਾਂ ਦੇ ਅਨੁਸਾਰ ਹੀ ਆਪਣਾ ਜੀਵਨ ਜਿਉਣਾ ਹੈ। ਤਾਂ ਫਿਰ ਆਨੰਦ ਹੀ ਆਨੰਦ ਹੈ, ਆਨੰਦ ਹੀ ਆਨੰਦ ਹੈ, ਸੁੱਖ ਹੀ ਹਨ, ਸੁੱਖ ਹੀ ਹਨ, ਖੁਸ਼ੀਆਂ ਹੀ ਹਨ, ਸੁਚੱਜਾ ਜੀਵਨ ਬਣ ਜਾਂਦਾ ਹੈ। ਇਸ ਤਰ੍ਹਾਂ ਆਪ ਵੀ ਕਰਨਾ ਹੈ, ਆਪਣੇ ਪਰਿਵਾਰ ਨੂੰ ਇਸੇ ਰਸਤੇ 'ਤੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਮਿੱਤਰੋ, ਭੈਣੋ, ਜੇ ਗੁਰਬਾਣੀ ਵਿਚਾਰ ਚੰਗੀ ਲੱਗੀ ਹੋਵੇ ਤਾਂ ਫਿਰ ਇਸ ਨੂੰ ਜ਼ਰੂਰ ਸ਼ੇਅਰ ਵੀ ਕਰੋ।